ਸਤਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਬੈਰਾਗਣ ਮਹਿਲਾ ਚੌਥਾ। ਹਮਰੈ ਮਨ ਚਿਤ ਹਰਿ ਆਸ ਨਿਤ, ਕਿਉ ਦੇਖਾ ਹਰਿ ਦਰਸ ਤੁਮਾਰਾ। ਜਿਨ ਪ੍ਰੀਤ ਲਾਈ ਸੋ ਜਾਣਤਾ, ਹਮਰੈ ਮਨ ਚਿਤ ਹਰਿ ਬਹੁਤ ਪਿਆਰਾ। ਹਉ ਕੁਰਬਾਨੀ ਗੁਰ ਆਪਣੇ, ਜਿਨ ਵਿਛੜਿਆ ਮੇਲਿਆ ਮੇਰਾ ਸਿਰਜਣਹਾਰਾ। ਮੇਰੇ ਰਾਮ ਹਮ ਪਾਪੀ ਸ਼ਰਨ ਪਰੇ ਹਰਿ ਦੁਆਰ, ਮਤ ਨਿਰਗੁਣ ਹਮ ਮੈਲੇ ਕਬਹੂੰ ਆਪਣੀ ਕਿਰਪਾ ਧਾਰ। ਰਹਾਉ। ਹਮਰੇ ਅਵਗੁਣ ਬਹੁਤ ਬਹੁਤ ਹੈ, ਬਹੁ ਬਾਰ ਬਾਰ ਹਰ ਗਣਤ ਨ ਆਵੈ। ਤੂੰ ਗੁਣਵੰਤਾ ਹਰ ਹਰ ਦਿਆਲ, ਹਰਿ ਆਪੇ ਬਖਸ਼ ਲਏ ਹਰਿ ਭਾਵੈ। ਹਮ ਅਪਰਾਧੀ ਰਾਖੇ ਗੁਰ ਸੰਗਤੀ, ਉਪਦੇਸ਼ ਦੀਓ ਹਰ ਨਾਮ ਛਡਾਵੈ। ਤੁਮਰੇ ਗੁਣ ਕਿਆ ਕਹਾ ਮੇਰੇ ਸਤਿਗੁਰਾ, ਜਬ ਗੁਰ ਬੋਲਹਿ ਤਬ ਬਿਸਮ ਹੋਇ ਜਾਏ। ਹਮ ਜੈਸੇ ਅਪਰਾਧੀ ਅਵਰ ਕੋਈ ਰਾਖੈ, ਜੈਸੇ ਹਮ ਸਤਿਗੁਰ ਰਾਖ ਲੀਏ ਛਡਾਏ। ਤੂੰ ਗੁਰ ਪਿਤਾ ਤੂੰ ਹੈ ਗੁਰ ਮਾਤਾ, ਤੂੰ ਗੁਰ ਬੰਧਪ ਮੇਰਾ ਸਖਾ ਸਖਾਏ। ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਆ ਚੁਕੇ ਸਭ ਸੋਗ ਸੰਤਾਪੇ।
ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਆ ਚੁਕੇ ਸਭ ਸੋਗ ਸੰਤਾਪੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਸਤਾਹਠ ਦੇ ਉੱਪਰ ਅੰਕਿਤ ਹੈ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਮਹਾਰਾਜ ਬਖਸ਼ਿਸ਼ ਕਰ ਰਹੇ ਹਨ। ਰਹਾਉ ਦੀ ਪੰਕਤੀ ਤੋਂ ਇਸ ਸ਼ਬਦ ਦੀ ਆਪਾਂ ਵਿਚਾਰ ਆਰੰਭ ਕਰਨੀ ਹੈ। ਧੰਨ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਬਖਸ਼ਿਸ਼ ਕਰ ਰਹੇ ਆ, ਮੇਰੇ RAM ਹਮ ਪਾਪੀ ਸ਼ਰਨ ਪਰੇ ਹਰ ਦੁਆਰ। ਹੇ ਮੇਰੇ ਪਰਮੇਸ਼ਰ ਵਾਹਿਗੁਰੂ ਅਕਾਲ ਪੁਰਖ ਰਾਮ ਜੀ, ਅਸੀਂ ਪਾਪੀ ਹਾਂ, ਤੇਰੀ ਸ਼ਰਨ ਵਿੱਚ ਤੇਰੇ ਦਵਾਰ ਤੇ ਆਏ ਹਾਂ। ਮੇਰੇ RAM ਹਮ ਪਾਪੀ ਸ਼ਰਨ ਪਰੇ ਹਰ ਦਵਾਰ, ਮਤ ਨਿਰਗੁਣ ਹਮ ਮੈਲੇ ਕਬਹੂ। ਹੇ ਸਤਿਗੁਰੂ ਮਹਾਰਾਜ, ਅਸੀਂ ਗੁਣਾਂ ਤੋਂ ਹੀਣੇ ਆ, ਆਤਮਿਕ ਤੌਰ ਤੇ ਅਸੀਂ ਮੈਲੇ ਹਾਂ। ਮਤ ਨਿਰਗੁਣ ਹਮ ਮੈਲੇ ਕਬਹੂ, ਆਪਣੀ ਕਿਰਪਾ ਧਾਰ, ਤੁਸੀਂ ਆਪਣੀ ਬਖਸ਼ਿਸ਼ ਕਰੋ। ਰਹਾਉ। ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਅਰਦਾਸ ਕਰ ਰਹੇ ਆ, ਹੇ ਪਰਮੇਸ਼ਰ ਜੀ, ਹਮਰੇ ਮਨ ਚਿੱਤ ਹਰ ਆਸ ਨਿਤ। ਇੱਥੇ ਦੇਖੋ, ਮਨ ਦੇ ਨੰਨੇ ਨੂੰ ਵੀ ਸਿਹਾਰੀ ਹੈ, ਚਿੱਤ ਦੇ ਤੱਤੇ ਨੂੰ ਵੀ ਸਿਹਾਰੀ ਹੈ। ਸਾਡੇ ਮਨ ਵਿੱਚ, ਸਾਡੇ ਚਿੱਤ ਵਿੱਚ, ਹਮਰੇ ਮਨ ਚਿੱਤ ਹਰ ਆਸ ਨਿਤ, ਨਿਤ ਸਾਡੇ ਮਨ ਵਿੱਚ ਆਸ ਹੈ, ਕਿਉ ਦੇਖਾਂ ਹਰ ਦਰਸ ਤੁਮਾਰਾ। ਬਾਣੀ ਵਿੱਚ ਜਦੋਂ ਸ਼ਬਦ ਕਿਉਂ ਆਉਂਦਾ, ਕਿਉਂ ਦਾ ਅਰਥ ਹੈ ਕਿਵੇਂ। ਹੇ ਸਤਿਗੁਰੂ, ਅਸੀਂ ਕਿਸ ਤਰ੍ਹਾਂ ਕਿਵੇਂ ਤੇਰੇ ਦਰਸ਼ਨ ਕਰ ਸਕਦੇ ਆ। ਕਿਉ ਦੇਖਾਂ ਹਰ ਦਰਸ ਤੁਮਾਰਾ, ਜਿਨ ਪ੍ਰੀਤ ਲਾਈ ਸੋ ਜਾਣਤਾ, ਹਮਰੇ ਮਨ ਚਿਤ ਹਰ ਬਹੁਤ ਪਿਆਰਾ।
ਕਿਉਂਕਿ ਪਿਆਰ ਵੀ ਉੱਥੇ ਬਣਦਾ ਹੈ ਜਿੱਥੇ ਭਾਵਨਾ ਬਣ ਜਾਏ, ਜਿੱਥੇ ਕੋਈ ਆਸ ਹੋਵੇ। ਹੁਣ ਸਾਡੇ ਪ੍ਰੇਮ ਨੂੰ ਵਾਹਿਗੁਰੂ ਅਕਾਲ ਪੁਰਖ ਜਾਣਦਾ ਹੈ ਤੇ ਪ੍ਰੇਮ ਨੂੰ ਫਲ ਵੀ ਲੱਗਦਾ ਹੈ, ਜਗਿਆਸਾ ਵੀ ਪੈਦਾ ਹੁੰਦੀ ਹੈ। ਹੁਣ ਜੇ ਕਿਸੇ ਨੂੰ ਪਿਆਸ ਹੀ ਨਾ ਹੋਵੇ ਤੇ ਤੁਸੀਂ ਜ਼ਬਰਦਸਤੀ ਉਹਨੂੰ ਪਾਣੀ ਵੀ ਨਹੀਂ ਪਿਲਾ ਸਕਦੇ। ਕਿਸੇ ਨੂੰ ਭੁੱਖ ਨਾ ਹੋਵੇ ਤੇ ਜ਼ਬਰਦਸਤੀ ਰੋਟੀ ਵੀ ਨਹੀਂ ਖਿਲਾ ਸਕਦੇ। ਇਹ ਪਿਆਸ, ਇਹ ਭੁੱਖ ਜਿਹੜੀ ਹੈ ਪਰਮੇਸ਼ਰ ਆਪ ਪੈਦਾ ਕਰਦਾ। ਜਿਨ੍ਹਾਂ ਨੂੰ ਲੱਗ ਜਾਂਦੀ ਹੈ ਨਾ, ਉਹ ਬੇਨਤੀ ਕਰਦੇ ਆ, ਸਾਚੇ ਨਾਮ ਕੀ ਲਾਗਹਿ ਭੂਖ, ਕਿ ਮੈਨੂੰ ਇਹ ਪਰਮੇਸ਼ਰ ਸੱਚੇ ਨਾਮ ਦੀ ਭੁੱਖ ਲੱਗੀ। ਜਿਨ੍ਹਾਂ ਨੂੰ ਪਿਆਸ ਲੱਗਦੀ ਹੈ, ਜਿਨ ਕੋ ਲੱਗੀ ਪਿਆਸ ਅੰਮ੍ਰਿਤ ਸੇਈ ਖਾਏ। ਗੁਰੂ ਰਾਮਦਾਸ ਪਾਤਸ਼ਾਹ ਜੀ ਕਹਿੰਦੇ, ਜਿਨ ਪ੍ਰੀਤ ਲਾਈ ਸੋ ਜਾਣਤਾ, ਹਮਰੇ ਮਨ ਚਿਤ ਹਰ ਬਹੁਤ ਪਿਆਰਾ। ਸਾਡੇ ਮਨ ਵਿੱਚ, ਸਾਡੇ ਚਿੱਤ ਵਿੱਚ ਉਹ ਬਹੁਤ ਪਿਆਰਾ ਹੈ। ਹਉ ਕੁਰਬਾਨੀ ਗੁਰ ਆਪਣੇ, ਜਿਨ ਵਿਛੜਿਆ ਮੇਲਿਆ ਮੇਰਾ ਸਿਰਜਣਹਾਰਾ। ਸਭ ਕਹਿੰਦੇ ਹਉ ਕੁਰਬਾਨ ਜਾਨਾ, ਮੈਂ ਸਦਕੇ ਜਾਨਾ, ਹਉ ਕੁਰਬਾਨੀ ਗੁਰ ਆਪਣੇ, ਜਿਨ ਵਿਛੜਿਆ ਮੇਲਿਆ ਮੇਰਾ ਸਿਰਜਣਹਾਰਾ। ਮੈਂ ਆਪਣੇ ਗੁਰੂ ਤੋਂ ਕੁਰਬਾਨ ਜਾਨਾ, ਸਦਕੇ ਜਾਨਾ, ਬਲਿਹਾਰ ਜਾਨਾ। ਜਿਨ ਵਿਛੜਿਆ ਮੇਲਿਆ ਮੇਰਾ ਸਿਰਜਣਹਾਰਾ। ਅਸੀਂ ਵਿਛੜੇ ਹੋਏ ਸੀ ਤੇ ਉਹ ਸਿਰਜਣਹਾਰ ਪ੍ਰਮਾਤਮਾ ਨੇ ਸਾਨੂੰ ਮਿਲਾ ਦਿੱਤਾ। ਇੱਕ ਸ਼ਬਦ ਹੁੰਦਾ ਵਿਸਰਨਾ, ਇੱਕ ਸ਼ਬਦ ਆਇਆ ਬਾਣੀ ਵਿੱਚ ਵਿਛੜਨਾ। ਵਿਸਰਨਾ ਕੀ ਭਾਵ ਜਿਹਨੂੰ ਯਾਦ ਹੀ ਨਹੀਂ ਆਉਂਦੀ, ਜਿਹੜਾ ਮਰ ਗਿਆ, ਆਤਮਿਕ ਤੌਰ ਤੇ ਖਤਮ ਹੋ ਗਿਆ। ਤੇ ਜਿਹੜਾ ਵਿਛੜਿਆ ਹੈ ਨਾ, ਉਹ ਅੱਜ ਨਹੀਂ, ਕੱਲ੍ਹ ਨਹੀਂ, ਪਰਸੋਂ ਨਹੀਂ, ਕਦੇ ਤਾਂ ਕਦੋਂ ਮਿਲ ਜਾਂਦਾ ਹੈ। ਤੇ ਮਿਲਾਉਣ ਵਾਲਾ ਸਤਿਗੁਰੂ ਹੈ। ਜਿਸ ਤਰ੍ਹਾਂ ਆਪਾਂ ਸ਼ਬਦ ਪੜ੍ਹਦੇ ਹਾਂ, ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗਾਹ ਕਾ ਬਸੀਠ। ਉਹ ਵਿਛੜਿਆਂ ਨੂੰ ਮਿਲ ਦਿੰਦਾ। ਜਦੋਂ ਅਰਦਾਸ ਨਿਕਲਦੀ ਨਾ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ।
ਜਿਹੜਾ ਵਿਸਰਿਆ ਹੁੰਦਾ ਨਾ, ਵਿਸਰਿਆ ਮਤਲਬ ਆਤਮਿਕ ਮੌਤ ਤੇ ਮਰ ਗਿਆ। ਜਿੱਦਾਂ ਆਪਾਂ ਬਚਨ ਪੜ੍ਹਦੇ ਹਾਂ, ਆਖਾਂ ਜੀਵਾਂ ਵਿਸਰੇ ਮਰ ਜਾ। ਵਿਸਰਨਾ ਮਤਲਬ ਆਤਮਿਕ ਮੌਤ ਹੋ ਗਈ। ਸਾਹਿਬ ਜੀ ਮਹਾਰਾਜ ਕਹਿੰਦੇ ਭਾਈ ਤੂੰ ਵਿਸਰਹਿ ਤਾਂ ਸਭ ਕੋ ਲਾਗੂ, ਚੀਤ ਆਵੇ ਤਾਂ ਸੇਵਾ। ਜਦੋਂ ਮੈਂ ਉਹਨੂੰ ਵਿਸਾਰ ਦਿੰਦਾ ਮੇਰੀ ਆਤਮਿਕ ਮੌਤ ਹੋ ਜਾਂਦੀ। ਦੋ ਸ਼ਬਦ ਵਿਸਰਨਾ ਤੇ ਵਿਛੜਨਾ। ਜਿਹੜਾ ਵਿਸਰਿਆ ਭਾਵ ਆਤਮਿਕ ਤੌਰ ਤੇ ਮਰ ਗਿਆ, ਤੇ ਜਿਹੜਾ ਵਿਛੜਿਆ ਆ, ਤੇ ਜਿਹੜਾ ਵਿਛੜਿਆ ਉਹ ਇੱਕ ਨਾ ਇੱਕ ਦਿਨ ਉਹਦਾ ਮਿਲਾਪ ਜ਼ਰੂਰ ਹੋਏਗਾ। ਤੇ ਮਿਲਾਉਣ ਵਾਲਾ ਸਤਿਗੁਰੂ ਹੈ। ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗਾਹ ਕਾ ਬਸੀਠ। ਪਰ ਇਹ ਹੈ ਕਿ ਸਾਡੇ ਅੰਦਰ ਅਹਿਸਾਸ ਹੋ ਜਾਏ ਕਿ ਅਸੀਂ ਵਿਛੜੇ ਹੋਏ ਹਾਂ। ਔਰ ਕਿੱਦੋਂ ਤੋਂ ਵਿਛੜੇ ਹਾਂ? ਕਹਿੰਦੇ ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਹਉ ਕੁਰਬਾਨੀ ਗੁਰ ਆਪਣੇ, ਜਿਨ ਵਿਛੜਿਆ ਮੇਲਿਆ ਮੇਰਾ ਸਿਰਜਣਹਾਰਾ। ਰਹਾਉ ਦੀ ਪੰਕਤੀ ਵਿੱਚ ਗੁਰੂ ਰਾਮਦਾਸ ਕਹਿੰਦੇ ਮੇਰੇ ਰਾਮ ਹਮ ਪਾਪੀ ਸ਼ਰਨ ਪਰੇ ਹਰ ਦਵਾਰ। ਅਸੀਂ ਜਦੋਂ ਤੇਰੇ ਦਰ ਤੇ ਆ ਗਏ, ਦਰ ਤੇ ਆਉਣ ਦਾ ਮਤਲਬ ਕਿ ਸਤਿਗੁਰੂ ਮਹਾਰਾਜ ਤੇਰੇ ਸਮਰਪਣ ਹੋ ਗਏ। ਜਿੱਦਣ ਇਹ ਸਾਨੂੰ ਗੱਲ ਸਮਝ ਆ ਗਈ ਕਿ ਮੱਥਾ ਟੇਕਣ ਦਾ ਭਾਵ ਕੀ ਹੈ, ਮੱਥਾ ਟੇਕਣ ਦਾ ਭਾਵ ਹੈ ਕਿ ਸਤਿਗੁਰੂ ਮਹਾਰਾਜ ਹੁਣ ਮੈਂ ਤੇਰਾ ਹਾਂ, ਤੇਰੇ ਤੋਂ ਬਿਨਾਂ ਮੇਰਾ ਕੋਈ ਵੀ ਨਹੀਂ ਹੈ, ਮੈਂ ਆਪਣਾ ਆਪ ਸਮਰਪਣ ਕਰਦਾ। ਮੱਥਾ ਟੇਕਣਾ ਭਾਵ ਮੈਂ ਤੈਨੂੰ ਮੰਨਦਾ ਹਾਂ, ਤੇਰੇ ਨਾਮ ਨੂੰ ਮੰਨਦਾ ਹਾਂ, ਤੈਨੂੰ ਨਿਭਣਾ। ਗੁਰੂ ਮਹਾਰਾਜ ਕਹਿੰਦੇ ਤੁਧ ਨੂੰ ਨਿਵਣ ਮੰਨਣ ਤੇਰਾ ਨਾਉ। ਮੈਂ ਤੈਨੂੰ ਝੁਕ ਰਿਹਾ, ਤੇਰੇ ਅੱਗੇ ਮੱਥਾ ਟੇਕਿਆ, ਤੇਰੀ ਸ਼ਰਨ ਵਿੱਚ ਆਇਆ, ਤੇਰੇ ਦਵਾਰ ਆਇਆ। ਗੁਰੂ ਮਹਾਰਾਜ ਬਾਣੀ ਵਿੱਚ ਕਹਿੰਦੇ ਆ, ਪੱਖਾ ਫੇਰੀ ਪਾਣੀ ਢੋਵਾਂ, ਜੋ ਦੇਵੈ ਸੋ ਖਾਈ, ਨਾਨਕ ਗਰੀਬ ਢਹਿ ਪਿਆ ਦੁਆਰੇ, ਹਰ ਮੇਲ ਲਿਹੋ ਵਡਿਆਈ। ਜਦੋਂ ਅਸੀਂ ਉਹਦੇ ਦਰ ਤੇ ਆ, ਗੁਰੂ ਰਾਮਦਾਸ ਜੀ ਦਾ ਸ਼ਬਦ ਹੈ, ਕਹਿੰਦੇ ਅਬ ਹਮ ਚੱਲੀ ਠਾਕੁਰ ਪੈ ਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਜੇ ਆਪਾਂ ਉਹਨੂੰ ਪੰਜਾਬੀ 'ਚ ਕਹਿੰਦੇ ਅਬ ਤੇ ਜਬ ਨੂੰ ਕਹਿੰਦੇ, ਪੰਜਾਬੀ 'ਚ ਕਹਿੰਦੇ ਹੁਣ, ਹੁਣ ਮੈਂ ਤੇਰੀ ਸ਼ਰਨ ਵਿੱਚ ਆ ਗਿਆ, ਹੁਣ ਮੈਂ ਹਾਰ ਕੇ ਆਇਆ, ਬੜਾ ਭਟਕਿਆ, ਕਦੇ ਕਿਤੇ ਚਲਾ ਗਿਆ, ਕਦੇ ਕਿਤੇ ਚਲਾ ਗਿਆ, ਪਰ ਜੋ ਹੁਣ ਮੈਂ ਤੇਰੀ ਸ਼ਰਨ ਵਿੱਚ ਆਇਆ, ਅਬ ਹਮ ਚੱਲੀ ਠਾਕੁਰ ਪੈ ਹਾਰ, ਹੁਣ ਮੈਂ ਹਾਰ ਕੇ ਤੇਰੀ ਸ਼ਰਨ ਵਿੱਚ ਆਇਆ। ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਹੁਣ ਭਾਵੇਂ ਤੂੰ ਰੱਖ ਲੈ ਭਾਵੇਂ ਮਾਰ ਦੇ। ਗੁਰੂ ਰਾਮਦਾਸ ਜੀ ਦੇ ਬਚਨ ਆਪਾਂ ਸਾਂਝੇ ਕਰਦੇ ਹਾਂ, ਕਹਿੰਦੇ ਜਿਉਂ ਭਾਵੇ ਤਿਉਂ ਰਾਖ ਲੈ, ਹਮ ਸ਼ਰਨ ਪ੍ਰਭ ਆਏ RAM ਰਾਜੇ। ਹਮ ਭੂਲ ਬਿਗਾੜ ਹੈ ਦਿਨ ਸਰਾਤ, ਹਰ ਲਾਜ ਰਖਾਏ। ਹਮ ਬਾਰਕ ਤੂੰ ਗੁਰ ਪਿਤਾ ਹੈ, ਦੇ ਮਤ ਸਮਝਾਏ। ਇਹ ਸਤਿਗੁਰੂ ਮੈਂ ਤੇਰੀ ਸ਼ਰਨ ਵਿੱਚ ਆਇਆ। ਤੇ ਜਦੋਂ ਅਸੀਂ ਸ਼ਰਨ ਵਿੱਚ ਆਉਂਦੇ ਹਾਂ, ਜੇ ਆਪਾਂ ਬਾਹਰਲੇ ਤੌਰ ਤੇ ਵੀ ਦੇਖ ਲਈਏ ਨਾ, ਜੇ ਆਪਾਂ ਗੁਰਦੁਆਰੇ ਆਉਣ ਲੱਗ ਜਾਈਏ, ਕਈ ਲੋਕ ਨਾ ਫਿਰ ਕਹੋ ਜੀ ਹੁਣ ਤਾਂ ਗੁਰਦੁਆਰੇ ਬਹੁਤ ਜਾਂਦਾ ਹੈ, ਜਿਹੜਾ ਨਹੀਂ ਜਾਂਦਾ ਪਹਿਲੇ ਗੁਰਦੁਆਰੇ ਨਹੀਂ ਜਾਂਦਾ। ਤੇ ਗੁਰੂ ਮਹਾਰਾਜ ਕਹਿੰਦੇ ਪਰਵਾਹ ਨਾ ਕਰੋ। ਗੁਰੂ ਰਾਮਦਾਸ ਜੀ ਕਹਿੰਦੇ ਲੋਕਣ ਕੀ ਚਤਰਾਈ ਉਪਮਾ ਤਹਿ ਬਸੰਤਰ ਜਾਰ, ਇਹਨੂੰ ਅੱਗ ਵਿੱਚ ਸਾੜ ਦਿਓ। ਵੀ ਚੰਗਾ ਕਹਿ ਰਿਹਾ ਵੀ ਭਾਈ ਬੜਾ ਗੁਰਮੁਖ ਹੋ ਗਿਆ, ਇਹ ਤਾਂ ਜਾਂਦਾ ਹੀ ਨਹੀਂ ਗੁਰਦੁਆਰੇ, ਇਹ ਤਾਂ ਗੁਰਦੁਆਰੇ ਹੀ ਨਹੀਂ ਆਉਂਦਾ ਵਾਪਸ। ਤੇ ਕਹਿੰਦੇ ਹਨ ਭਾਈ ਲੋਕਣ ਕੀ ਚਤਰਾਈ ਉਪਮਾ ਤਹਿ ਬਸੰਤਰ ਜਾਰ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਟਾਰ। ਤੇ ਜਦੋਂ ਸਾਨੂੰ ਸਮਝ ਆਈ, ਜੋ ਆਵਤ ਸ਼ਰਨ ਠਾਕੁਰ ਪ੍ਰਭ ਤੁਮਰੀ, ਤਿਸ ਰਾਖੈ ਕਿਰਪਾ ਧਾਰ, ਜਨ ਨਾਨਕ ਸ਼ਰਨ ਤੁਮਾਰੀ ਹਰ ਜੀਉ ਰਾਖੋ ਲਾਜ ਮੁਰਾਰ। ਸਤਿਗੁਰੂ ਮੈਂ ਤੇਰੀ ਸ਼ਰਨ ਵਿੱਚ ਆਇਆ। ਇਹ ਸਿੱਖੀ ਦਾ ਸਿਧਾਂਤ ਹੈ। ਆ ਨੀਤੀ ਦੇ ਚਾਰ ਭੇਦ ਹੁੰਦੇ ਨਾ, ਸ਼ਾਮ ਦਾਮ ਦੰਡ ਭੇਦ। ਤੇ ਸ਼ਾਮ ਦਾ ਅਰਥ ਹੁੰਦਾ ਸਮਰਪਣ ਹੋਣਾ, ਸ਼ਰਨ ਵਿੱਚ ਆਉਣਾ। ਸਭ ਤੋਂ ਪਹਿਲਾਂ ਸਮਰਪਣ ਹੋ ਜਾਓ। ਤੇ ਅਸੀਂ ਤੇਰੀ ਸ਼ਰਨ ਵਿੱਚ ਆਏ ਹਾਂ, ਤੇ ਉਹਦੀ ਸ਼ਰਨ ਵਿੱਚ ਕੀ ਮਿਲਦਾ? ਪ੍ਰਭ ਕੀ ਸ਼ਰਨ ਸਗਲ ਭੈ ਲਾਤੇ, ਸਾਰੇ ਡਰ ਖਤਮ ਹੋ ਜਾਣਗੇ। ਦੁੱਖ ਬਿਨਸੇ ਸੁਖ ਪਾਇਆ, ਤੇ ਉਹ ਪ੍ਰਮਾਤਮਾ ਕਿਰਪਾ ਕਰਦਾ। ਕਿੰਨੇ ਸ਼ਬਦ ਬਾਣੀ ਵਿੱਚ, ਸਤਿਗੁਰ ਆਇਓ ਸ਼ਰਨ ਤੁਹਾਰੀ, ਕੀ ਮਿਲਦਾ? ਮਿਲੇ ਸੂਖ ਨਾਮ ਹਰ ਸੋਭਾ ਚਿੰਤਾ ਲਾਹੇ ਹਮਾਰੀ। ਜਦੋਂ ਮੈਂ ਤੇਰੀ ਸ਼ਰਨ ਵਿੱਚ ਆ ਗਿਆ, ਅਵਰ ਨਾ ਸੂਝੇ ਦੂਜੀ ਠਾਹਰ, ਹਾਰ ਪਰਿਓ ਤੋ ਦੁਆਰੀ, ਲੇਖਾ ਛੋੜ ਅਲੇਖੈ ਛੂਟੇ, ਹਮ ਨਿਰਗੁਣ ਲੇਹੋ ਉਬਾਰੀ। ਮੈਂ ਤੇਰੀ ਸ਼ਰਨ ਵਿੱਚ ਆਇਆ। ਮੇਰੇ ਰਾਮ ਹਮ ਪਾਪੀ ਸ਼ਰਨ ਪਰੇ ਹਰ ਦਵਾਰ, ਮਤ ਨਿਰਗੁਣ ਹਮ ਮੈਲੇ ਕਬੂ, ਆਪਣੀ ਕਿਰਪਾ ਧਾਰ ਰਹਾਉ। ਹਮਰੇ ਅਵਗੁਣ ਬਹੁਤ ਬਹੁਤ ਹੈ, ਬਹੁ ਬਾਰ ਬਾਰ ਹਰ ਗਣਤ ਨ ਆਵੇ। ਇਹ ਸਤਿਗੁਰੂ ਸਾਡੇ ਔਗਣ ਬਹੁਤ ਹੈ। ਭੱਟ ਕੀਰਤ ਜੀ ਦੇ ਆਪਾਂ ਬਚਨ ਪੜ੍ਹਦੇ ਹਾਂ, ਉਹਨਾਂ ਨੇ ਇੱਥੋਂ ਤੱਕ ਆਖਿਆ, ਜਦੋਂ ਨਾ ਆਪਾਂ ਅੰਦਰ ਜਾਂਦੇ ਅੰਦਰ ਤੇ ਪਤਾ ਲੱਗਦਾ ਵੀ ਅੰਦਰ ਤਾਂ ਕੋਈ ਖਾਲੀ ਹੈ। ਸਾਡੇ ਅੰਦਰ ਇੰਨਾ ਗੁਰੂ ਮਹਾਰਾਜ ਕਹਿੰਦੇ ਔਗਣ ਆ, ਜੇਤਾ ਸਮੁੰਦ ਸਾਗਰ ਨੀਰ ਭਰਿਆ ਤੇਤੇ ਔਗਣ ਹਮਾਰੇ। ਜਿੰਨਾ ਪਾਣੀ ਹੈ ਨਾ, ਤਿੰਨ ਹਿੱਸੇ ਧਰਤੀ ਤੇ ਪਾਣੀ ਹੈ, ਓਨੇ ਸਾਡੇ ਵਿੱਚ ਔਗਣ ਹੈ। ਹਮਰੇ ਅਵਗੁਣ ਬਹੁਤ ਬਹੁਤ ਹੈ। ਹੇ ਸਤਿਗੁਰੂ ਬਾਰ ਬਾਰ ਹਾਂ ਹਰ ਗਣਤ ਨਾ ਆਵੇ। ਇੰਨੇ ਆ ਕਹਿੰਦੇ ਬਾਰ ਬਾਰ ਗਿਣਤੀ ਵੀ ਨਹੀਂ ਹੋ ਸਕਦੀ, ਇੰਨੇ ਸਾਡੇ ਵਿੱਚ ਔਗਣ ਹੈ। ਹਮਰੇ ਅਵਗੁਣ ਹਮ ਅਵਗੁਣ ਭਰੇ ਏਕ ਗੁਣ ਨਾਹੀ। ਜੇ ਆਪਾਂ ਚੰਗੇ ਕੰਮ ਕਰ ਰਹੇ ਹਾਂ ਨਾ, ਮਾਫ ਕਰਨਾ, ਮੈਂ ਅੰਮ੍ਰਿਤ ਵੇਲੇ ਉੱਠ ਰਿਹਾ, ਬਾਣੀ ਪੜ੍ਹ ਰਿਹਾ, ਸੇਵਾ ਕਰ ਰਿਹਾ, ਸੰਗਤ ਕਰ ਰਿਹਾ, ਇਹ ਸਾਰੇ ਚੰਗੇ ਗੁਣ ਜਿਹੜੇ ਆ ਵਾਹਿਗੁਰੂ ਜੀ ਦੇ ਆ। ਤੇ ਉਹ ਵਾਪਸ ਲੈ ਲਵੇ, ਸਾਡੇ ਵਿੱਚ ਕੀ ਹੈ? ਹਮ ਅਵਗੁਣ ਭਰੇ ਏਕ ਗੁਣ ਨਾਹੀ। ਉਹ ਕਰਾ ਰਿਹਾ ਇਹ ਚੰਗੇ ਗੁਣ, ਜਿੰਨੇ ਔਗਣ ਸਾਡੇ ਆਪਣੇ ਆ। ਪਰ ਗੁਰੂ ਮਹਾਰਾਜ ਨੇ ਸਾਡੇ ਤੇ ਕਿਰਪਾ ਕੀਤੀ। ਦੁਨੀਆ ਦੇ ਵਿੱਚ ਐਸਾ ਕੋਈ ਕਾਲਜ ਨਹੀਂ ਬਣਿਆ ਕੋਈ ਕਾਲਜ ਦੇ ਸਾਹਮਣੇ ਕਹੇ ਮੈਂ ਇੰਜੀਨੀਅਰ, ਇੰਜੀਨੀਅਰ ਕਹਿ ਕੇ ਕੋਈ ਬਣ ਜਾਂਦਾ ਇੰਜੀਨੀਅਰ? ਪੜ੍ਹਾਈ ਕਰਨੀ ਪੈਂਦੀ ਹੈ। ਕੋਈ ਜਾ ਕੇ ਕਹੇ ਮੈਡੀਕਲ ਕਾਲਜ ਦੇ ਸਾਹਮਣੇ ਡਾਕਟਰ, ਡਾਕਟਰ ਕੋਈ ਬਣ ਜਾਏਗਾ? ਪਰ ਗੁਰੂ ਇੰਨਾ ਸਮਰੱਥ ਹੈ, ਇੰਨਾ ਸਮਰੱਥ ਹੈ। ਇੱਥੇ ਆ ਕੇ ਜਦੋਂ ਕਹਾਂਗੇ ਨਾ ਸਤਿਗੁਰੂ ਮਹਾਰਾਜ ਕੀ ਕਰਦੇ ਆ, ਤੁਸੀਂ ਰੋਜ਼ ਪੜ੍ਹਦੇ ਹੋ, ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਦੇ, ਤੇਹਾ ਕੋ ਨਾ ਸੂਝੀ ਜੇ ਤਿਸ ਗੁਣ ਕੋ ਕਰੇ। ਹੈ ਹੀ ਨਹੀਂ ਕੋਈ ਦੁਨੀਆ ਵਿੱਚ ਜਿਹੜਾ ਗੁਣ। ਇੱਕ ਵਾਰੀ ਕਹਿ ਤਾਂ ਸਹੀ, ਕਹਿੰਦੇ ਸਤਿਗੁਰੂ ਨੂੰ, ਉਹ ਗੁਣਾਂ ਨਾਲ ਝੋਲੀਆਂ ਭਰ ਦਿੰਦਾ। ਉਹ ਖਲ ਮੂਰਤੇ ਪੰਡਤ ਕਰਬੋ ਪੰਡਤ ਤੇ ਮੁਗਦਾਰੀ। ਹੈ ਸਰੀਰ ਸਾਰਿਆਂ ਦੇ ਇੱਕੋ ਜਿਹੇ ਹੁੰਦੇ ਆ ਨਾ, ਤੇ ਜਿਹਦੇ ਉੱਪਰ ਕਿਰਪਾ ਕਰ ਦਿੰਦਾ, ਬਖਸ਼ਿਸ਼ ਕਰ ਦਿੰਦਾ। ਤੇ ਜਦੋਂ ਸਾਨੂੰ ਅਸੀਂ ਆਪਣੇ ਅੰਦਰ ਨੂੰ ਜਾਣ ਦਾ ਯਤਨ ਕਰਦੇ ਹਾਂ ਤੇ ਸਾਨੂੰ ਸਮਝ ਲੱਗਦੀ ਹੈ। ਕਹਿੰਦੇ ਹਮਰੇ ਅਵਗਣ ਬਹੁਤ ਬਹੁਤ ਹੈ। ਦੋ ਚੀਜ਼ਾਂ ਹੁੰਦੀਆਂ, ਇੱਕ ਹੁੰਦੇ ਵਿਗਿਆਨੀ ਜਿਹੜੇ ਬਾਹਰ ਖੋਜ ਕਰਦੇ ਆ, ਇੱਕ ਹੁੰਦੇ ਗਿਆਨੀ। ਗਿਆਨੀ ਮਤਲਬ ਕਿਸੇ ਕੱਪੜਿਆਂ ਦਾ ਨਾਮ ਨਹੀਂ ਹੈ ਵੀ ਆਪਾਂ ਕੱਪੜਿਆਂ ਦੇ ਨਾਮ ਰੱਖ ਲਏ ਨਾ ਗਿਆਨੀ। ਤੇ ਗਿਆਨੀ ਜਿਹੜਾ ਆਪਣੇ ਅੰਦਰ ਨੂੰ ਖੋਜਦਾ, ਆਪਣੇ ਅੰਦਰ ਨੂੰ ਜਾਣ ਦਾ ਯਤਨ ਕਰਦਾ। ਪਾਤਸ਼ਾਹ ਜੀ ਕਹਿੰਦੇ ਆ ਭਾਈ ਜਦੋਂ ਅਸੀਂ ਅੰਦਰ ਖੋਜਾਂਗੇ, ਬਾਣੀ ਦੇ ਵਿੱਚ ਸਤਿਗੁਰੂ ਨੇ ਸਾਨੂੰ ਕਿਹਾ, ਕਹਿੰਦੇ ਬੰਦੇ ਖੋਜ ਦਿਲ ਹਰ ਰੋਜ਼ ਨਾ ਫਿਰ ਪਰੇਸ਼ਾਨੀ ਬਾਏ। ਜਦੋਂ ਅਸੀਂ ਰੋਜ਼ ਦੇਖਾਂਗੇ, ਰੋਜ਼ ਆਪਣਾ ਧਿਆਨ ਰੱਖਾਂਗੇ ਤੇ ਕਿੰਨਾ ਕੁਛ ਸਾਨੂੰ ਪਤਾ ਲੱਗੇਗਾ। ਹਮਰੇ ਅਵਗਣ ਬਹੁਤ ਬਹੁਤ ਹੈ, ਬਹੁ ਬਾਰ ਬਾਰ ਹਰ ਗਣਤ ਨਾ ਆਵੇ, ਤੂੰ ਗੁਣਵੰਤਾ ਹਰ ਹਰ ਦਿਆਲ। ਤੂੰ ਗੁਣਾਂ ਦਾ ਖਜ਼ਾਨਾ ਹੈ, ਦਿਆਲੂ ਹੈ। ਹਰ ਆਪੇ ਬਖਸ਼ ਲੈ ਹਰ ਭਾਵੈ, ਤੂੰ ਆਪੇ ਬਖਸ਼ ਕੇ ਸਾਨੂੰ ਆਪਣੇ ਨਾਲ ਮਿਲਾ ਲੈਂਦਾ ਹੈ। ਹਮ ਅਪਰਾਧੀ ਰਾਖੇ ਗੁਰ ਸੰਗਤੀ। ਤੇ ਜਦੋਂ ਅਸੀਂ ਦੇਖਦੇ ਹਾਂ ਨਾ, ਮੈਂ ਹਮੇਸ਼ਾ ਬੇਨਤੀ ਕਰਦਾ ਹਾਂ ਕਿ ਆ ਕੇ ਸ਼ੁਕਰ ਕਰੀਏ। ਆਪਾਂ ਕਿਸੇ ਕੋਲ ਜਾਈਏ ਨਾ, ਕਿਸੇ ਅਫਸਰ ਦੇ ਕੋਲ, ਕਿਸੇ ਮੰਤਰੀ ਸੰਤਰੀ ਕੋਲ, ਉਹਦਾ ਬੜਾ ਧੰਨਵਾਦ ਕਰਦੇ ਹਾਂ, ਤੁਸੀਂ ਸਾਨੂੰ ਟਾਈਮ ਦਿੱਤਾ। ਤੇ ਇੱਕ ਵਾਰੀ ਜ਼ਰੂਰ ਬੋਲਣਾ ਚਾਹੀਦਾ, ਅਰਦਾਸ ਕਰਨੀ ਚਾਹੀਦੀ ਹੈ ਕਿ ਹੇ ਸਤਿਗੁਰੂ ਮਹਾਰਾਜ, ਤੂੰ ਕਿੱਡੀ ਕਿਰਪਾ ਕੀਤੀ ਹੈ, ਤੂੰ ਮੈਨੂੰ ਆਪਣੀ ਸੰਗਤ ਵਿੱਚ ਬੈਠਣ ਦਾ ਮੌਕਾ ਦਿੱਤਾ ਹੈ, ਤੂੰ ਬਖਸ਼ਿਸ਼ ਕੀਤੀ ਹੈ। ਹਮ ਅਪਰਾਧੀ ਰਾਖੇ ਗੁਰ ਸੰਗਤੀ। ਫਿਰ ਸਾਨੂੰ ਆਪਣੀ ਸੰਗਤ ਵਿੱਚ ਬਿਠਾ ਕੇ ਕਰਦਾ ਕੀ ਹੈ? ਉਪਦੇਸ਼ ਦਿਓ, ਸਾਨੂੰ ਉਪਦੇਸ਼ ਦਿੰਦਾ, ਹਰ ਨਾਮ ਛਡਾਵੇ, ਤੇ ਨਾਮ ਦੇ ਨਾਲ ਜੋੜ ਦਿੰਦਾ, ਤੇ ਨਾਮ ਨੇ ਹੀ ਸਾਨੂੰ ਵਿਕਾਰਾਂ ਤੋਂ ਛਡਾਉਣਾ ਹੈ। ਫਿਰ ਸਤਿਗੁਰੂ ਕਹਿੰਦੇ ਤੁਮਰੇ ਗੁਣ ਕਿਆ ਕਹਾਂ ਮੇਰੇ ਸਤਿਗੁਰਾ। ਹੇ ਸਤਿਗੁਰੂ, ਤੇਰੇ ਗੁਣਾਂ ਨੂੰ ਮੈਂ ਨਹੀਂ ਕਹਿ ਸਕਦਾ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਕਿੰਨਾ ਸਮਰੱਥ ਹੈ ਵਾਹਿਗੁਰੂ ਅਕਾਲ ਪੁਰਖ ਜਿਹੜਾ ਹੈ। ਅਸੀਂ ਤਾਂ ਸਿਰਫ ਬੋਲਦੇ ਹਾਂ, ਬੁਲਾਉਣ ਵਾਲਾ ਤਾਂ ਉਹ ਹੈ। ਅਸੀਂ ਦੇਖ ਰਹੇ ਹਾਂ, ਦਿਖਾਉਣ ਵਾਲਾ ਉਹ ਹੈ। ਅਸੀਂ ਸੁਣ ਰਹੇ ਹਾਂ, ਸੁਣਾਉਣ ਵਾਲਾ ਉਹ ਹੈ। ਕੋਈ ਤਾਕਤ ਹੈ ਨਾ।
ਕੋਈ ਤਾਕਤ ਹੈ, ਸਾਨੂੰ ਸਰੋਤੇ ਨਾ ਦਵੇ ਅਸੀਂ ਸੁਣ ਨਹੀਂ ਸਕਦੇ, ਸਾਨੂੰ ਤਾਕਤ ਨਾ ਦਵੇ ਅਸੀਂ ਬੋਲ ਨਹੀਂ ਸਕਦੇ। ਅਸੀਂ ਚੱਲ ਰਹੇ ਹਾਂ, ਚਲਾਉਣ ਵਾਲਾ ਉਹ ਹੈ, ਅਸੀਂ ਭੁੱਲ ਗਏ, ਰੱਬ ਨੂੰ ਭੁੱਲ ਗਏ। ਮਨੁੱਖ ਕੀ ਕੋਈ ਹੈ? ਗੁਰੂ ਮਹਾਰਾਜ ਕਹਿੰਦੇ ਸਭ ਕੁਝ ਤੂੰ ਹੀ ਹੈ। ਆਪ ਕਥੇ ਆਪ ਸੁਣਨੇ ਹਾਰ, ਆਪੇ ਏਕ ਆਪ ਵਿਸਤਾਰ। ਤੇਰੇ ਇੰਨੇ ਗੁਣ ਹਨ ਹੇ ਸਤਿਗੁਰੂ, ਤੁਮਰੇ ਗੁਣ ਕਿਆ ਕਹਾਂ ਮੇਰੇ ਸਤਿਗੁਰਾ। ਗੁਰੂ ਰਾਮਦਾਸ ਜੀ ਕਹਿੰਦੇ ਆ, ਕਹਿੰਦੇ ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੂੰ ਤਾਂ ਗੁਣਾਂ ਦਾ ਖਜ਼ਾਨਾ ਹੈ। ਤੁਮਰੀ ਮਹਿਮਾ ਵਰਨ ਨ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਕਿਸੇ ਬੰਦੇ ਦੇ ਗੁਣ ਗਾਓਗੇ ਨਾ, ਇੱਕ ਦਿਨ ਗਾ ਲਓਗੇ, ਖਤਮ ਹੋ ਜਾਣਾ। ਕਿੰਨੇ ਕੁ ਆਪਾਂ ਗਾ ਸਕਦੇ? ਅੱਜ ਕਿਸੇ ਨੂੰ ਪੱਚੀ ਸਾਲ ਹੋ ਗਏ ਪਾਠ ਕਰਦੇ ਨੂੰ ਜਪਜੀ ਸਾਹਿਬ, ਕਿਸੇ ਨੂੰ ਪੰਜਾਹ ਸਾਲ ਹੋ ਗਏ, ਕਿਸੇ ਨੂੰ ਸੱਠ, ਕਿਸੇ ਨੂੰ ਸੱਤਰ, ਅੱਸੀ ਸਾਲ ਹੋ ਗਏ, ਜਿੱਦਾਂ ਜਿੱਦਾਂ ਉਮਰ ਹੈ। ਕਿਸੇ ਨੇ ਕਿਹਾ ਕਿ ਅੱਜ ਪਾਠ ਕਰਨ ਨੂੰ ਮਨ ਨਹੀਂ ਕਰਦਾ, ਅੱਜ ਜਪਜੀ ਸਾਹਿਬ ਪੁਰਾਣੀ ਹੋ ਗਈ। ਕਿਉਂਕਿ ਸਾਹਿਬ ਮੇਰਾ ਨੀਤ ਨਵਾਂ, ਸਦਾ ਸਦਾ ਦਾਤਾਰ, ਉਹ ਤਾਂ ਨਿਤ ਨਵਾਂ ਹੈ। ਆ ਤੁਸੀਂ ਕੋਈ ਗਾਣਾ ਸੁਣ ਲਓ, ਤੁਸੀਂ ਕੋਈ ਗਾਣਾ ਸੁਣ ਲਓ, ਗੀਤ ਸੁਣ ਲਓ, ਤਾਂ ਤੁਹਾਨੂੰ ਬੜਾ ਚੰਗਾ ਲੱਗੇਗਾ। ਇੱਕ ਦਿਨ, ਦੋ ਦਿਨ, ਇੱਕ ਹਫ਼ਤਾ, ਮਹੀਨਾ ਸੁਣ ਲਓਗੇ ਨਾ, ਫਿਰ ਕਹਿਣਾ ਹੁਣ ਨਵਾਂ ਕੁਛ ਲੱਭੀਏ, ਹੋਰ ਕੁਛ ਲੱਭੀਏ। ਲੋਕਾਂ ਨੇ ਮਾਫ਼ ਕਰਨਾ, ਲੋਕਾਂ ਨੇ ਗੁਰਬਾਣੀ ਨੂੰ ਵੀ ਗੀਤ ਸਮਝ ਲਿਆ। ਕਬੀਰ ਸਾਹਿਬ ਕਹਿੰਦੇ ਆ, ਕਹਿੰਦੇ ਲੋਕ ਜਾਣੇ ਇਹ ਗੀਤ ਹੈ, ਲੋਕਾਂ ਨੇ ਇਹਨੂੰ ਗਾਣਾ ਸਮਝ ਲਿਆ, ਇਹ ਸੰਗੀਤ ਨਹੀਂ ਹੈ। ਇਹ ਤਾਂ ਗੁਰੂ ਕਹਿੰਦੇ ਲੋਕ ਜਾਣੇ ਇਹ ਗੀਤ ਹੈ, ਇਹ ਤੋਂ ਬ੍ਰਹਮ ਵਿਚਾਰ। ਕੋਈ ਗਾਵੈ ਕੋ ਸੁਣੇ ਹਰ ਨਾਮਾ ਚਿਤ ਲਾਏ, ਕਹੇ ਕਬੀਰ ਸੰਸਾ ਨਹੀਂ ਅੰਤ ਪਰਮਗਤ ਪਾਏ। ਕੋਈ ਮਨ ਕਰਕੇ ਗਾਵੇ, ਮਨ ਕਰਕੇ ਸੁਣ ਲਵੇ, ਕਹਿੰਦੇ ਉਹਨੂੰ ਪ੍ਰਮਾਤਮਾ ਦੀ ਪ੍ਰਾਪਤੀ ਜ਼ਰੂਰ ਹੋਏਗੀ। ਤੇਰੇ ਗੁਣ ਬਹੁਤ ਹਨ। ਤੁਮਰੇ ਗੁਣ ਕਿਆ ਕਹਾਂ ਮੇਰੇ ਸਤਿਗੁਰਾ, ਜਬ ਗੁਰ ਬੋਲੇ ਤਬ ਬਿਸਮ ਹੋਏ ਜਾਏ। ਹਮ ਜੈਸੇ ਅਪਰਾਧੀ ਅਵਰ ਕੋਈ ਰਾਖੇ, ਜੈਸੇ ਹਮ ਸਤਿਗੁਰ ਰਾਖ ਲਈਏ ਛੜਾਏ। ਹੈ ਕੋਈ ਜਿਹੜਾ ਸਾਡੇ ਵਰਗਿਆਂ ਨੂੰ, ਅਪਰਾਧੀਆਂ ਨੂੰ ਰੱਖਦਾ ਹੋਵੇ? ਉਹਨੇ ਸਾਡੇ ਤੇ ਕਿਰਪਾ ਕੀਤੀ, ਸਾਡੇ ਔਗਣਾਂ ਨੂੰ ਛਪਾ ਦਿੰਦਾ। ਉਹਨੂੰ ਜਾਣਦਾ ਨਹੀਂ, ਉਹ ਸਭ ਕੁਝ ਜਾਣਦਾ। ਆਪਣੇ ਜਨ ਕਾ ਪਰਦਾ ਢਾਕੇ, ਆਪਣੇ ਸੇਵਕ ਕੀ ਸਰ ਪਰ ਰੱਖੇ। ਹੁਣ ਤੁਸੀਂ ਕਿਸੇ ਕੋਲ ਜਾਓ, ਕਿਸੇ ਕੋਲੋਂ ਉਧਾਰ ਪੈਸੇ ਲੈ ਲਓ, ਉਹਨੂੰ ਤੁਸੀਂ ਵਾਪਸ ਵੀ ਕਰ ਦਿਓ, ਫਿਰ ਵੀ ਡਰ ਰਹੇਗਾ। ਉਹ ਚਾਰ ਬੰਦਿਆਂ ਵਿੱਚ ਕਹਿ ਦੇ ਮੈਂ ਤੇਰਾ ਕੰਮ ਸਾਰਿਆ ਸੀ, ਮੈਂ ਤੇਰੀ ਮਦਦ ਕੀਤੀ ਸੀ। ਅਸੀਂ ਕਿੰਨਾ ਕੁਛ ਮੰਗਦੇ ਹਾਂ, ਇੱਥੇ ਬੈਠ ਕੇ ਸ਼ਰਮ ਨਹੀਂ ਆਏਗੀ। ਆਪਾਂ ਪੜ੍ਹਦੇ ਨਾ ਸ਼ਬਦ, ਕਹਿੰਦੇ ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆਂ ਸੋਹੀਐ ਸਭਨਾਂ ਦਾ ਵਿਸਾਹ। ਕਹਿੰਦੇ ਇੱਥੇ ਬੈਠ ਕੇ ਕੋਈ ਸ਼ਰਮ ਨਹੀਂ ਆਏਗੀ। ਜਿਹੜੇ ਲੋਕ ਕਹਿੰਦੇ ਨਾ ਬਹੁਤ ਭਾਗਾਂ ਵਾਲੇ ਜੋ ਸੰਗਤ ਕਰ, ਮੈਂ ਉਹਨਾਂ ਲੋਕਾਂ ਦੀ ਗੱਲ ਕਰਦਾ ਜਿਹੜੇ ਬਿਲਕੁਲ ਹੀ ਨਾਸਤਕ ਹੋ ਜਾਂਦੇ, ਜਿਹੜੇ ਰੱਬ ਨੂੰ ਭੁੱਲ ਜਾਂਦੇ ਆ। ਆਮ ਕਰਕੇ ਤੁਸੀਂ ਸੁਣਿਆ ਹੋਵੇਗਾ, ਲਓ ਜੀ ਸਿੱਖੀ ਦਾ ਪ੍ਰਚਾਰ ਕੋਈ ਨਹੀਂ, ਪ੍ਰਚਾਰ ਹੀ ਨਹੀਂ ਹੋ ਰਿਹਾ, ਗੁਰਦੁਆਰੇ ਵਾਲੇ ਕੁਛ ਕਰਦੇ ਹੀ ਨਹੀਂ।
ਸਾਡੇ ਕੋਲ ਪੰਜਾਹ ਪੰਜਾਹ ਹਜ਼ਾਰ ਦੇ ਮੋਬਾਈਲ ਹੈ ਤੇ ਉਹਦੇ ਵਿੱਚ ਗੁਰਬਾਣੀ ਅੱਜ ਤੁਸੀਂ ਅਰਥ ਪੜ੍ਹੋ, ਭਾਵੇਂ ਚੌਵੀ ਘੰਟੇ ਪੜ੍ਹਦੇ ਰਹੋ ਅਰਥ, ਕਿਉਂ ਨਹੀਂ ਪ੍ਰਚਾਰ ਹੋ ਰਿਹਾ? ਉਹ ਸਾਡੀ ਬਿਰਤੀ ਨਹੀਂ, ਸਾਡਾ ਤਾਂ ਹੁਣ WhatsApp Facebook ਤੋਂ ਟਾਈਮ ਨਹੀਂ ਲੱਗਦਾ, ਫਿਰ ਅਸੀਂ ਕਦੋਂ ਗੁਰਬਾਣੀ ਕਦੋਂ ਪੜ੍ਹਨੀ? ਤੇ ਜਦੋਂ ਅਸੀਂ ਉਸ ਨੂੰ ਜੀਵਨ ਦੇ ਵਿੱਚ ਧਾਰਨ ਕਰਾਂਗੇ, ਅਸੀਂ ਸੋਚਿਆ ਵੀ ਅੱਖਾਂ ਮੀਟ ਲਓ। ਇੱਕ ਹੁੰਦਾ ਨਾ ਜਿਹੜਾ ਕਬੂਤਰ ਹੁੰਦਾ, ਉਹ ਸਾਹਮਣੇ ਬਿੱਲੀ ਆ ਜਾਂਦੀ ਹੈ, ਉਹਨੂੰ ਪਤਾ ਹੁਣ ਅੱਖਾਂ ਬੰਦ ਕਰ ਲਓ। ਹੁਣ ਬਿੱਲੀ ਦੀਆਂ ਅੱਖਾਂ ਤਾਂ ਜਾਗਦੀਆਂ ਨਾ, ਬਿੱਲੀ ਤਾਂ ਦੇਖਦੀ ਪਈ ਹੈ, ਕਬੂਤਰ ਨੇ ਅੱਖਾਂ ਬੰਦ ਕਰ ਲਈਆਂ। ਹੁਣ ਅਸੀਂ ਸੋਚਦੇ ਹਾਂ ਵੀ ਅਸੀਂ ਤਾਂ ਚੁੱਪ ਰਹੋ, ਗੁਰੂ ਤਾਂ ਦੇਖ ਰਿਹਾ ਭਾਈ, ਜੇ ਤੂੰ ਨਹੀਂ ਦੇਖ ਰਿਹਾ ਨਾ ਗੁਰੂ ਨੂੰ ਤੇ ਗੁਰੂ ਤਾਂ ਤੈਨੂੰ ਦੇਖ ਰਿਹਾ, ਤੇ ਉਹ ਤਾਂ ਸਭ ਕੁਝ ਕਰਦਾ ਹੈ ਤੇ ਉਹ ਸਮਰੱਥ ਹੈ। ਉਹਨੂੰ ਕਹਿ ਤਾਂ ਸਹੀ, ਗੁਰੂ ਮਹਾਰਾਜ ਕਹਿੰਦੇ ਭਾਈ ਉਹ ਐਡਾ ਬਖਸ਼ੰਦ ਹੈ ਜਿਹੜਾ ਉਹਦੀ ਸ਼ਰਨ ਵਿੱਚ ਆ ਜਾਂਦਾ। ਕਹਿੰਦੇ ਹਮ ਜੈਸੇ ਅਪਰਾਧੀ ਅਵਰ ਕੋਈ ਰਾਖੇ, ਜੈਸੇ ਹਮ ਸਤਿਗੁਰ ਰਾਖ ਲਈਏ ਛਡਾਏ। ਤੇ ਉਹਨੇ ਮੈਨੂੰ ਆਪਣੇ ਨਾਲ ਜੋੜ ਲਿਆ। ਇਹ ਗੁਰੂ ਰਾਮਦਾਸ ਜੀ ਦੀ ਅੰਦਰਲੀ ਅਵਸਥਾ ਹੈ। ਨਾ ਉਹਨਾਂ ਦਾ ਮਾਂ ਸੀ ਤੇ ਨਾ ਉਹਨਾਂ ਦਾ ਬਾਪ ਸੀ। ਸੱਤ ਸਾਲ ਦੀ ਉਮਰ ਵਿੱਚ ਦੋਨੇ ਚੜ੍ਹਾਈ ਕਰ ਗਏ। ਦੋ ਸਾਲ ਦੀ ਉਮਰ ਵਿੱਚ ਮਾਤਾ ਜੀ, ਸੱਤ ਸਾਲ ਦੀ ਉਮਰ ਪਿਤਾ ਜੀ। ਕਿੰਨੀ ਕੁ ਉਮਰ ਹੁੰਦੀ ਬੱਚੇ ਦੀ? ਤੇ ਜਿੰਨਾ ਪਿਆਰ ਦਿੱਤਾ ਪਰਮੇਸ਼ਰ ਨੇ, ਕਹਿੰਦੇ ਤੂੰ ਗੁਰ ਪਿਤਾ, ਤੂੰ ਹੈ ਗੁਰ ਮਾਤਾ, ਤੂੰ ਮੇਰਾ ਬੰਧਵ ਮੇਰਾ ਸਖਾ ਸਖਾਏ। ਹਮੇਸ਼ਾ ਤੂੰ ਮੇਰਾ ਸਖਾ ਸਖਾਏ, ਭਾਵ ਹਮੇਸ਼ਾ ਤੂੰ ਮੇਰੀ ਮਿੱਤਰਤਾ ਨਿਭਾਉਂਦਾ ਹੈ। ਤੂੰ ਗੁਰ ਪਿਤਾ, ਤੂੰ ਹੈ ਗੁਰ ਮਾਤਾ, ਤੂੰ ਗੁਰ ਬੰਧਪ ਮੇਰਾ ਸਖਾ ਸਹਾਇ। ਆਖਰ ਵਿੱਚ ਕਹਿੰਦੇ ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਇਹ ਸਤਿਗੁਰੂ ਗੁਰੂ ਅਮਰਦਾਸ ਜੀ, ਤੁਸੀਂ ਜਾਣਦੇ ਹੋ ਨਾ ਮੈਂ ਕੀ ਸੀ। ਲੋਕੀ ਕਹਿੰਦੇ ਸੀ ਸਰੀਕੇ ਦੇ ਤਾਏ ਚਾਚੇ ਬਹੁਤ ਸਨ। ਜਦੋਂ ਪਿਤਾ ਜੀ ਚੜ੍ਹਾਈ ਕਰ ਗਏ ਤੇ ਦੂਰ ਦੀ ਰਿਸ਼ਤੇਦਾਰੀ ਦੂਰ ਵੀ ਰਹਿੰਦੀ ਸੀ ਨਾਨੀ, ਬਾਸਰਕੇ ਪਿੰਡ ਸੀ ਗੁਰੂ ਅਮਰਦਾਸ ਜੀ ਦਾ, ਉੱਥੋਂ ਆਈ ਲਾਹੌਰ। ਹੁਣ ਕਿਸੇ ਨੇ ਨਹੀਂ ਆਖਿਆ ਵੀ ਜਿੱਥੇ ਸਾਡੇ ਬੱਚੇ ਰੋਟੀ ਖਾਂਦੇ ਆ ਤੇ ਦੋ ਰੋਟੀਆਂ ਇਹ ਵੀ ਖਾ ਲਏਗਾ, ਕਿਸੇ ਨੇ ਨਹੀਂ ਆਖਿਆ। ਆ ਸਾਰੇ ਇਹ ਜ਼ਰੂਰ ਕਹਿੰਦੇ ਆ ਕਿ ਬੁਰਾ ਬਹੁਤ ਹੋਇਆ। ਕਿਸੇ ਨੇ ਬੜਾ ਸੋਹਣਾ ਲਿਖਿਆ, ਕਹਿੰਦੇ ਜੇ ਸਾਹਿਲ ਕੇ ਤਮਾਸ਼ਾਈ ਹਰ ਡੂਬਣੇ ਵਾਲੇ ਪਰ ਅਫਸੋਸ ਤੋਂ ਕਰਤੇ ਹੈ ਪਰ ਇਮਦਾਦ ਨਹੀਂ ਕਰਦੇ। ਘੁੰਗਣੀਆਂ ਵੇਚੀਆਂ, ਮੰਗਿਆ ਤਾਂ ਨਹੀਂ ਨਾ ਗੁਰੂ ਰਾਮਦਾਸ ਜੀ ਨੇ, ਕਦੇ ਕੁਛ ਨਹੀਂ ਮੰਗਿਆ, ਅੱਜ ਵੀ ਵੰਡਦੇ ਪਏ ਆ। ਜਦੋਂ ਬਖਸ਼ਿਸ਼ ਕੀਤੀ ਕਹਿੰਦੇ ਕੌਣ ਦੇਗਾ, ਦੇਣ ਵਾਲੇ ਨੇ ਤਾਂ ਆਪਣੀ ਪੁੱਤਰੀ ਵੀ ਦੇ ਦਿੱਤੀ। ਗੁਰੂ ਅਮਰਦਾਸ ਜੀ ਨੇ ਆਪਣੀ ਬੱਚੀ ਦਾ ਸਾਕ ਕਰ ਦਿੱਤਾ ਬੀਬੀ ਭਾਨੀ ਦਾ। ਦੇਣ ਵਾਲੇ ਨੇ ਤਾਂ ਤਖਤ ਦਿੱਤਾ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤ ਗੁਰੂ ਕਹਾਵੇ। ਕਹਿੰਦੇ ਸੀ ਅਨਾਥ ਹੈ।
ਇਹਦੇ ਕੋਲ ਕੱਪੜੇ ਵੀ ਨਹੀਂ ਪਾਉਣ ਵਾਸਤੇ। ਪਰ ਸਾਧ ਸੰਗਤ ਜੀ, ਦੁਨੀਆ ਦੇ ਵਿੱਚ ਜੇ ਕਿਤੇ ਸਭ ਤੋਂ ਮਹਿੰਗਾ ਕਿਤੇ ਰੁਮਾਲਾ ਚੜ੍ਹਦਾ ਹੈ ਨਾ, ਤੇ ਉਸ ਗੁਰੂ ਰਾਮਦਾਸ ਜੀ ਦੇ ਘਰ ਦੇ ਵਿੱਚ ਦੋ ਢਾਈ ਲੱਖ ਤੋਂ ਸ਼ੁਰੂ ਹੋ ਜਾਂਦੇ। ਅੱਗੇ ਸਮਾਂ ਸੀ ਕਦੇ ਗਿਆਨੀ ਮੋਹਨ ਸਿੰਘ ਜੀ ਅੱਜ ਵੀ ਜਿੰਦੇ ਹੈੱਡ ਗ੍ਰੰਥੀ ਦਰਬਾਰ ਸਾਹਿਬ, ਕਦੇ ਉਹ ਅੱਗੇ ਹਫ਼ਤੇ ਬਾਅਦ ਬਦਲਦੇ ਸੀ। ਅੱਜ ਇੰਨੀ ਸ਼ਰਧਾ ਹੈ ਸਿੱਖਾਂ ਦੀ, ਰੋਜ਼ ਗੁਰੂ ਸਾਹਿਬ ਮਹਾਰਾਜ ਜੀ ਦੇ ਰੋਜ਼ ਬਸਤਰ ਚੰਦੋਆ ਸਾਹਿਬ ਰੋਜ਼ ਬਦਲਿਆ ਜਾਂਦਾ। ਕਿੱਥੋਂ ਖਾਏਗਾ? ਅੱਜ ਉਹਦੇ ਨਾਮ ਤੇ ਚੌਵੀ ਘੰਟੇ ਲੰਗਰ ਚੱਲ ਰਿਹਾ ਗੁਰੂ ਰਾਮਦਾਸ, ਚੌਵੀ ਘੰਟੇ ਲੰਗਰ। ਹਾਂ, ਦੁਨੀਆ 'ਚ ਕੋਈ ਭੁੱਖਾ ਰਹਿ ਸਕਦਾ, ਪਰ ਗੁਰੂ ਰਾਮਦਾਸ ਜੀ ਦੀ ਨਗਰੀ ਤੇ ਕੋਈ ਭੁੱਖਾ ਨਹੀਂ ਰਹਿ ਸਕਦਾ। ਕਹਿੰਦੇ ਇਹਦਾ ਘਰ ਨਹੀਂ ਹੈ। ਹੁਣ ਉਹਦਾ ਘਰ ਇਦਾਂ ਦਾ ਘਰ ਹੈ, ਉਹਦੇ ਘਰ ਵਰਗਾ ਘਰ ਹੀ ਨਹੀਂ ਕਿਸੇ ਦਾ। ਸੋਨੇ ਦਾ ਘਰ ਬਣ ਗਿਆ, ਡਿੱਠੇ ਸਭੇ ਥਾਵ ਨਹੀਂ ਤੁਧ ਜਿਹਾ। ਤੇ ਉਹ ਕੀ ਸਮਾਂ ਸੀ ਤੇ ਅੱਜ ਕੀ ਸਮਾਂ। ਕਹਿੰਦੇ ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ ਸਾ ਬਿਧ ਤੁਮ ਹਰ ਜਾਣੋ ਆਪੇ। ਇੱਕ ਉਦਾਹਰਨ ਦੇ ਰਿਹਾ, ਜਿਸ ਵੇਲੇ ਨਾ ਬੜੀ ਛੋਟੀ ਉਮਰ ਸੀ ਤੇ ਇੱਕ ਦਿਨ ਬੜੇ ਉਦਾਸ ਬੈਠੇ ਆ ਤੇ ਨਾਨੀ ਨੇ ਆਖਿਆ, ਬਾ ਬੇਟਾ ਬਾਹਰ ਜਾ ਕੇ ਖੇਡ ਲੈ। ਚਲੇ ਗਏ। ਦਸ ਪੰਦਰਾਂ ਮਿੰਟ ਬਾਅਦ ਉੱਥੇ ਫੇਰ ਬੈਠੇ ਆ। ਨਾਨੀ ਨੇ ਆਖਿਆ, ਤੈਨੂੰ ਬੱਚਿਆਂ ਨੇ ਖੜਾਇਆ ਨਹੀਂ? ਕਹਿਣ ਲੱਗਾ, ਨਾਨੀ ਬੱਚਿਆਂ ਨੇ ਤਾਂ ਖੜਾਇਆ ਸੀ, ਪਰ ਉਹਨਾਂ ਦੀਆਂ ਮਾਵਾਂ ਆ ਗਈਆਂ ਤੇ ਉਹਨਾਂ ਬੱਚਿਆਂ ਨੂੰ ਬਾਹਾਂ ਫੜ ਕੇ ਲੈ ਗਈਆਂ ਵੀ ਇਹ ਮਨਹੂਸ ਹੈ, ਇਹਦੇ ਮੱਥੇ ਨਹੀਂ ਲੱਗਣਾ, ਇਹਦੇ ਜੰਮਦੇ ਮਾਂ-ਬਾਪ ਮਰ ਗਏ, ਇਹਦੇ ਮੱਥੇ ਨਹੀਂ ਲੱਗਣਾ। ਉਹ ਸਮਾਂ ਤੇ ਅੱਜ ਦਾ ਸਮਾਂ, ਅੱਜ ਪੂਰੀ ਦੁਨੀਆ ਵਿੱਚ ਜਿੱਥੇ ਵੀ ਸਿੱਖ ਰਹਿੰਦਾ ਹੈ, ਇੱਕ ਅਰਦਾਸ ਕਰਦਾ ਹੈ, ਇੱਕ ਅਰਦਾਸ ਭਾਟ ਕੀਰਤ ਕੀ ਗੁਰ ਰਾਮਦਾਸ ਰਾਖੋ ਸਰਨਾਈ। ਅੱਧੀ ਅੱਧੀ ਰਾਤ ਨੂੰ ਦਰਵਾਜ਼ੇ ਤੇ ਬਾਹਰ ਸੰਗਤਾਂ ਖੜ ਜਾਂਦੀਆਂ। ਅੱਜ ਕੋਈ ਐਸਾ ਗੁਰਦੁਆਰਾ ਨਹੀਂ, ਕੋਈ ਐਸਾ ਮੰਦਰ ਨਹੀਂ, ਕੋਈ ਐਸੀ ਮਸਜਿਦ ਨਹੀਂ ਜਿੱਥੇ ਤਾਲਾ ਨਾ ਲੱਗਦਾ ਹੋਵੇ, ਕੁੰਡਾ ਨਾ ਲੱਗਦਾ ਹੋਵੇ। ਪਰ ਇੱਕੋ ਗੁਰੂ ਰਾਮਦਾਸ ਜੀ ਦਾ ਘਰ ਹੈ ਜਿੱਥੇ ਕਦੇ ਕੁੰਡਾ ਹੀ ਨਹੀਂ ਲੱਗਿਆ। ਤੇ ਭਾਵ ਕੀ, ਉਹਨੇ ਭਾਵਨਾ ਸੀ ਨਿਰਮਾਣਤਾ ਜਿਹੜੀ ਜਿਹੜੀ ਗੁਰੂ ਪਾਤਸ਼ਾਹ ਜੀ ਦੀ, ਤੇ ਇੰਨਾ ਕੁਛ ਪ੍ਰਾਪਤ ਹੋ ਕੇ ਜਿੱਦਣ ਗੁਰਤਾ ਗੱਦੀ ਮਿਲੀ ਆ ਤੇ ਉਦਣ ਇਹ ਬਚਨ ਸਤਿਗੁਰੂ ਮਹਾਰਾਜ ਨੇ ਕਹੇ ਹੋਣਗੇ, ਜਿਨ੍ਹਾਂ ਨੂੰ ਫਿਰ ਉਹਨਾਂ ਨੇ ਬਾਅਦ ਵਿੱਚ ਉਚਾਰਨ ਕੀਤਾ। ਕਹਿੰਦੇ ਜੋ ਹਮਰੀ ਬਿਦ, ਮੇਰੀ ਜੋ ਹਾਲਤ ਸੀ ਤੁਸੀਂ ਜਾਣਦੇ ਹੋ, ਜੋ ਹਮਰੀ ਬਿਦ ਹੋਤੀ ਮੇਰੇ ਸਤਿਗੁਰਾ ਸਾ ਬਿਦ ਤੁਮ ਹਰ ਜਾਣੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਇੱਕ ਕੀੜੇ ਨੂੰ ਥਾਪ ਦਿੱਤਾ ਤੁਸੀਂ। ਰੋਜ਼ ਪੜ੍ਹਦੇ ਹੋ, ਰਹਿਰਾਸ ਵਿੱਚ ਪੜ੍ਹਦੇ ਹੋ ਗੁਰੂ ਰਾਮਦਾਸ ਜੀ ਦੇ ਬਚਨ, ਹਮ ਕੀਰੇ ਕਿਰਮ, ਕਿਰਮ ਨਾ ਬਹੁਤ ਨੀਵਾਂ ਜਿਹਾ ਕੀੜਾ, ਗੰਦਗੀ ਦਾ ਕੀੜਾ। ਹਮ ਕੀਰੇ ਕਿਰਮ ਸਤਿਗੁਰ ਸਰਨਾਈ ਕਰ ਦਿਆ ਨਾਮ ਪ੍ਰਗਾਸ। ਮੇਰੇ ਸਤਿਗੁਰ ਨੇ ਕਿੱਡੀ ਕਿਰਪਾ ਕਰ ਦਿੱਤੀ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ ਗੁਰ ਸਤਿਗੁਰ ਸੰਗ।
ਕੀਰੇ ਹਮ ਥਾਪੇ ਧੰਨ ਧੰਨ ਗੁਰੂ ਨਾਨਕ ਜਨ ਕੇਰਾ। ਨਾਨਕ ਦਾ ਗੁਰੂ ਧੰਨ ਹੈ। ਧੰਨ ਧੰਨ ਕਹੋ ਕਹਿੰਦੇ ਮੇਰੇ ਗੁਰੂ ਨੂੰ, ਧੰਨ ਧੰਨ ਗੁਰੂ ਨਾਨਕ ਜਨ ਕੇਰਾ ਜਿਤ ਮਿਲਿਆ। ਜਿਹਨੂੰ ਮਿਲਣ ਦੇ ਨਾਲ ਕੀ ਹੁੰਦਾ? ਚੂਕੇ ਸਭ ਸੋਗ ਸੰਤਾਪੇ, ਸਾਰੀਆਂ ਚਿੰਤਾਵਾਂ ਸਾਰੇ ਸੰਤਾਪ ਉਤਰ ਜਾਂਦੇ ਆ ਜਦੋਂ ਅਸੀਂ ਉਹਦੀ ਸ਼ਰਨ ਵਿੱਚ ਆਉਂਦੇ ਆ। ਗੁਰੂ ਮਹਾਰਾਜ ਕਿਰਪਾ ਕਰਨ। ਰਹਾਉ ਦੀ ਪੰਕਤੀ ਵਿੱਚ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ, ਮੇਰੇ RAM ਹਮ ਪਾਪੀ ਸ਼ਰਨ ਪਰੇ ਹਰ ਦਵਾਰ, ਮਤ ਨਿਰਗੁਣ ਹਮ ਮੈਲੇ ਕਬਹੂ ਆਪਣੀ ਕਿਰਪਾ ਧਾਰ। ਗੁਰੂ ਸੰਗਤ ਜੀ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।